ਜਗਰਾਉਂ ਦੇ ਪੁਲ ਤੇ ਫਿਰ ਕੋਈ ਆਪਸ ਵਿੱਚ ਗੱਡੀ ਦਾ ਟਕਰਾਅ ਹੋਇਆ ਵਾ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ, ਦੇਖ ਰਹੇ ਹੋ, ਗੱਲਬਾਤ ਕਰਦੇ ਹਾਂ ਕੀ ਕਾਰਨ ਹੋਇਆ ਵਾ ਇਹ। ਖਾਲਸਾ ਜੀ, ਕੀ ਹੋਇਆ? ਕੀ ਹੋ ਗਿਆ?
ਗੱਡੀ ਲਾ ਕੇ ਨਾਲ ਤੁਸੀਂ ਆਏ ਭਜਾਈ।
ਉਹ ਨਹੀਂ ਨਹੀਂ, ਆਪਾਂ ਤਾਂ ਪਹੁੰਚਦੇ, ਹੋਇਆ ਕੀ ਆ? ਲਾਈਵ ਚੱਲਦਾ ਖਾਲਸਾ ਜੀ। ਹਾਂ, ਤੁਹਾਡੇ ਨਾਲ ਟਕਰਾਈ ਹੈ ਗੱਡੀ?
ਲਾਈਵ ਚੱਲੀ, ਮੈਂ ਤੈਨੂੰ ਤਾਂ ਹੀ ਕਹੀ ਜਾਂਦਾ ਵੀ ਵੀਡੀਓ ਨਾ। ਸਾਡੇ ਨਾਲ ਗੱਡੀ ਟਕਰਾਈ।
ਤੁਸੀਂ ਆਪ ਦਾ ਲਾਈਵ ਚਲਾਈ, ਲਾਈਵ ਚਲਾਈ ਬੈਠੇ, ਸਾਨੂੰ ਤੁਸੀਂ ਕਹਿੰਦੇ ਵੀਡੀਓ ਨਾ ਬਣਾਓ। ਪੱਤਰਕਾਰ ਆ ਵੀਰੇ। ਹਾਂ,
ਸਰਕਾਰੀ ਟੀਚਰ ਹੈ ਜੀ, ਦਾਰੂ ਪੀਤੀ ਹੋਈ ਫੁੱਲ
ਪੱਤਰਕਾਰ ਤੇ ਫਿਰ ਮੈਂ
ਹਾਂ,
ਦੀ।
ਕਿਹੜਾ ਕਹਿੰਦਾ ਤੂੰ ਪੱਤਰਕਾਰ ਨਹੀਂ?
ਆਹ ਗੱਡੀ ਨੰਬਰ ਹੈ।
ਉਹ ਬਾਬਾ ਜੀ, ਤੁਸੀਂ ਆਪ ਤਾਂ ਲਾਈਵ ਕਰੀ ਬੈਠੇ ਹੋ ਤੇ ਸਾਨੂੰ ਕਹਿੰਦੇ ਤੁਸੀਂ ਵੀਡੀਓ ਨਹੀਂ ਬਣਾਉਣੀ ਗੀ।
ਨਹੀਂ, ਬਣਾਓ ਬਣਾਓ ਜੀ, ਬਣਾਓ ਬਣਾਓ, ਕਿਉਂ ਨਹੀਂ ਬਣਾਉਣੀ ਵੀਡੀਓ?
ਪੱਤਰਕਾਰ ਹੋ ਤੁਸੀਂ? ਹਾਂਜੀ ਹਾਂਜੀ, ਉਹ ਤੁਸੀਂ ਐਵੇਂ ਦੱਸ
ਬਣਾਓ ਬਣਾਓ।
ਕੀ ਗੱਲ ਆ ਵੀਰੇ?
ਨਹੀਂ ਯਾਰ, ਗੱਡੀ ਲਾ ਕੇ ਨਾਲ ਭਜਾ ਕੇ ਆ ਗਿਆ। ਦਾਰੂ ਦੀ ਪੀਤੀ, ਫੁੱਲ ਪੀਤੀ ਦਾਰੂ।
ਪ੍ਰਧਾਨ ਜੀ, ਕੀ ਹੋਇਆ?
ਕੁਛ ਨਹੀਂ ਹੈ।
ਜਾਂਦੇ ਆ ਜੀ
ਇਹ ਕਹਿੰਦੇ ਗੱਡੀ ਲੱਗ ਗਈ ਸਾਡੀ।
ਵੀਰ, ਦਾਰੂ ਪੀਤੀ ਆ ਯਾਰ, ਇਸ ਬੰਦੇ ਦੀ ਦਾਰੂ ਫੁੱਲ ਪੀਤੀ ਆ, ਮੂੰਹ ਚੋਂ ਮੁਸ਼ਕ ਮਾਰੀ ਜਾਂਦਾ।
ਜਿੱਥੇ ਗਾਂ ਮੇਰਾ ਪਿੰਡ ਆ।
ਬਾਬਾ ਜੀ, ਐ ਨਾ ਕਿ ਝੂਠ ਨਹੀਂ ਮਾਰੀਦਾ ਹੁੰਦਾ।
ਬਾਬਾ ਜੀ, ਐ ਨਾ ਕਰਿਆ ਕਰੋ, ਆਪਾਂ ਦੇਖੋ ਰੋਡ ਬਲੌਕ ਨਾ ਕਰੋ, ਆਪਾਂ
ਇੱਥੋਂ ਤੱਕ ਮੁਸ਼ਕ ਮਾਰੀ ਜਾਂਦਾ ਯਾਰ।
ਰੁਕ ਜਾਂਦੇ ਆਪਾਂ, ਰੁਕ ਜਾਂਦੇ ਆਪਾਂ।
ਖਾਲਸਾ ਜੀ, ਕੀ ਕਾਰਨ ਹੋਇਆ ਜਿਹੜਾ ਤੁਸੀਂ ਇਹ 'ਚ ਰੋਕਣਾ ਪਿਆ ਤੁਹਾਨੂੰ?
ਬਾਈ ਜੀ, ਉੱਥੋਂ ਅਸੀਂ ਆ ਰਹੇ ਸੀ, ਇਹਨਾਂ ਨੇ ਨਾਲ ਗੱਡੀ ਇੰਨੀ ਕੁ ਤੇਜ਼ ਭਜਾ ਕੇ ਕੱਢੀ ਉੱਥੋਂ, ਬਹੁਤ ਤੇਜ਼,
ਹਾਂਜੀ ਜੀ ਜੀ
ਮਿੰਟ ਪਾ ਲੈਣ ਗੱਡੀ ਪਾ ਲੈਣ।
ਜੀ।
ਤੇ ਉਹ ਗੱਡੀ ਨਾਲ ਲਾ ਕੇ ਆਏ ਸਾਰੀ।
ਕੀ ਲੱਗਦਾ ਕੀ ਹੈ ਡਰਾਈਵਰ ਦਾ? ਡਰਾਈਵਰ ਦੇ ਹਾਲਾਤ?
ਤਾਂ ਦਾਰੂ ਪੀਤੀ ਆ, ਫੁੱਲ ਪੀਤੀ ਆ ਜੀ, ਆ ਮੂੰਹ ਚੋਂ ਮੁਸ਼ਕ ਮਾਰੀ ਜਾਂਦਾ।
ਦਾਰੂ ਫੁੱਲ ਪੀਤੀ ਹੈ ਜੀ?
ਤੁਸੀਂ
ਸਰਕਾਰੀ ਮਾਸਟਰ ਹੈ
ਕੌਣ ਜੀ
ਲਓ ਮਾੜਾ ਜਿਹਾ।
ਇਹ ਬੰਦਾ, ਸਰਕਾਰੀ ਮਾਸਟਰ ਹੈ
ਸਰਕਾਰੀ ਮਾਸਟਰ ਹੈ
ਇਸ ਵਕਤ ਜੀ?
ਹਾਂ।
ਹੈ ਤੇ ਦਾਰੂ ਫੁੱਲ ਪੀਤੀ ਹੈ।
ਠੀਕ ਹੈ ਜੀ
ਮੈਂ ਤਾਂ ਇਹ ਕਹਿੰਦਾ ਵੀ ਆ ਜਿਹੜਾ ਭਗਵੰਤ ਮਾਨ ਹੈ ਤੇ ਉਹ ਤੂੰ ਸ਼ਰਾਬੀ ਕਬਾਬੀ ਆ ਤੇ ਤੇਰੇ ਬੰਦੇ ਆ ਵੇਖ ਲਓ, ਆ ਹੁਣ ਵੀ ਆ ਭੰਨ ਦੇ ਆ ਵੇਖ ਲਓ, ਤੇਰੇ ਵਿੱਚ ਵੀ ਮਰੀ ਜਾਂਦਾ।
ਜੀ ਜੀ। ਰੁਕ ਜਾ, ਰੁਕ ਜਾ, ਸ਼ਾਂਤੀ ਰੱਖ ਲੈ, ਸ਼ਾਂਤੀ ਰੱਖ ਲੈ। ਲਾਈਵ ਤਸਵੀਰਾਂ ਜਰੀਏ ਤੁਸੀਂ ਦੇਖ ਸਕਦੇ ਹੋ ਕਿ ਇਹ ਖਾਲਸਾ ਜੀ ਦੀ ਗੱਡੀ ਆ ਜਿਹਦੇ ਵਿੱਚ ਇਹਨਾਂ ਨੇ ਗੱਡੀ ਮਾਰੀ। ਉਹਨਾਂ ਦਾ ਦੋਸ਼ ਆ ਕਿ ਇਹਨਾਂ ਦੀ ਡਰਿੰਕ ਕੀਤੀ ਹੋਈ ਆ ਤੇ ਡਰਿੰਕ ਕਾਰਨ ਇਹਨਾਂ ਹੁਣ ਵੀ ਜਦੋਂ ਅਸੀਂ ਲਾਈਵ ਤਸਵੀਰਾਂ ਜਰੀਏ ਦੇਖਿਆ ਤਾਂ ਮੁਸ਼ਕ ਜ਼ਰੂਰ ਮਾਰਦਾ ਵਾ। ਮੇਰੇ ਹਿਸਾਬ ਨਾਲ ਕਿਸਾਨ ਯੂਨੀਅਨ ਦੇ ਜਿਹੜੇ ਮੇਨ ਹੈਗੇ ਆ। ਖਾਲਸਾ ਜੀ, ਕਿਵੇਂ ਲੱਗਦਾ ਕਿਸਾਨ ਯੂਨੀਅਨ ਦੇ ਅਹੁਦੇਦਾਰ ਲੱਗਦੇ ਆ ਇਹ?
ਨਹੀਂ ਜੀ, ਕਿਸਾਨਾਂ ਦੇ ਨਾਲ ਆ, ਮੈਂ ਵੀ ਕਿਸਾਨ ਦਾ ਪੁੱਤ ਆ।
ਹਾਂਜੀ
ਅਸੀਂ ਦਿੱਲੀ ਅੰਦੋਲਨ ਵਿੱਚ ਗਏ ਆ, ਹਰ ਥਾਂ ਤੇ ਅਸੀਂ ਖੜਦੇ ਆ।
ਹਾਂਜੀ
ਇਹ ਥੋੜੋ ਆ ਵੀ ਤੁਸੀਂ ਕਿਸਾਨਾਂ ਨੂੰ ਵੀ ਇੱਕ ਕਲੰਕਿਤ ਕਰੀ ਜਾਂਦੇ ਹੋ।
ਜੀ
ਗਲ ਵਿੱਚ ਤੁਸੀਂ ਹਰੇ ਪਰਨੇ ਪਾਏ ਆ, ਦਾਰੂ ਨਾਲ ਤੂੰ ਫੁੱਲ ਰੱਜਿਆ, ਠੀਕ ਹੈ।
ਜੀ
ਤੁਸੀਂ ਚੰਗੇ ਜਿਹੜੇ ਅੰਨਦਾਤੇ ਆ ਕਿਸਾਨ ਆ ਸਾਡੇ, ਤੇ ਉਹਨਾਂ ਨੂੰ ਵੀ ਤੁਸੀਂ ਬਦਨਾਮ ਕਰਨ ਤੇ ਲੱਕ ਬੱਧਿਆ ਹੋਇਆ ਆ।
ਹੂੰ ਜੀ। ਖਾਲਸਾ ਜੀ, ਤੁਸੀਂ ਕਿੱਧਰੋਂ ਆ ਰਹੇ ਸੀ?
ਕਿਹੜੇ ਬਾਈ ਜੀ?
ਜਗਰਾਉਂ ਤੋਂ?
ਉੱਧਰੋਂ ਹੀ ਆ ਰਹੇ ਆ ਅਸੀਂ ਜਗਰਾਉਂ, ਇੱਥੇ ਜਾ ਰਹੇ ਆ, ਥੱਲੇ ਉਤਰਨਾ ਸੀ ਬਾਜ਼ਾਰ 'ਚ।
ਹਾਂਜੀ ਜੀ।
ਉਹਨੇ ਗੱਡੀ ਭਜਾਈ, ਦੋ ਗੱਡੀਆਂ 'ਚ ਹੋਰ ਗੱਡੀ ਮਾਰਨੀ ਸੀ ਇਸੇ ਨੇ, ਦਾਰੂ ਇਹਦੀ ਫੁੱਲ ਪੀਤੀ ਹੋਈ ਆ।
ਇਹ ਨੇ ਜੀ ਤਾਂ ਕ- ਕ- ਕਿਹੜੇ, ਕੀ ਨਾਮ ਕੀ ਤੁਹਾਡਾ ਜੀ, ਕਿਹੜੇ ਜੱਥੇ ਤੋਂ ਤੁਸੀਂ?
ਭਾਈ ਮਨਪ੍ਰੀਤ ਸਿੰਘ ਖਾਲਸਾ ਮੈਂ ਜੀ, ਪਖੰਡ ਭਜਾਓ ਪੰਜਾਬ ਬਚਾਓ।
ਅੱਛਾ,
ਅਸੀਂ ਇੱਥੇ ਮਸਲੇ 'ਚ ਹੀ ਜਾ ਰਹੇ ਹਾਂ ਕਿਤੇ ਤੋਂ ਇਹ ਸਾਡੇ ਨਾਲ ਇਹਨਾਂ ਨੇ ਗੱਡੀ ਐ ਕੱਢੀ ਜੀ, ਆ ਗੱਡੀ ਦੇ ਨਾਲ ਦੀ ਘੜੀਸ ਕੇ ਤੇ ਅੱਗੇ ਇਹਨੇ ਦੋ ਗੱਡੀਆਂ ਤੇ ਅੱਗੇ ਮਾਰਨੀ ਸੀ।
ਜੀ। ਜੀ।
ਮੈਨੂੰ ਤਾਂ ਲੱਗਦਾ ਹੁਣ ਵੀ ਇਹਨੇ ਸਹੀ ਸਲਾਮਤ ਨਹੀਂ ਜਾਣਾ, ਇਹ ਠੋਕ ਕੇ ਜਾਊ ਪਤਾ ਨਹੀਂ।
ਉਹ ਬੰਦ ਕਰੀ ਫਿਰਦਾ ਜੀ, ਬੰਦ ਕਰੀ ਫਿਰਦਾ, ਸਟਾਰਟ ਨਹੀਂ ਹੋ ਰਹੀ
ਨਹੀਂ, ਕਾਰਨ ਇਹ ਆ ਨਾ ਜੀ, ਇਹਦੇ ਵਿੱਚ ਨੁਕਸਾਨ ਕਿੰਨੇ ਲੋਕਾਂ ਦਾ ਵੀ ਹੋ ਸਕਦਾ।
ਜੀ। ਸਹੀ ਹੈ ਜੀ, ਅੱਗੇ ਬਹੁਤ ਮੌਤਾਂ ਹੋਈਆਂ ਜੀ ਇਸ ਪੁਲ ਦੇ ਉੱਪਰ ਜੀ।
ਇਹਦਾ ਇਹਦਾ ਤਾਂ ਹੋਣਾ ਹੀ ਹੋਣਾ, ਇਹ ਟੀਚਰ ਬੰਦਾ ਜੀ।
ਹਾਂਜੀ, ਠੀਕ ਹੈ ਜੀ।
ਇਹ ਬਾਬਾ ਜੀ, ਇਸ ਪੁਲ ਤੇ ਬਹੁਤ ਯਾਨੀ ਕਿ ਐਕਸੀਡੈਂਟ ਹੁੰਦੇ, ਬਹੁਤ ਜ਼ਿਆਦਾ ਆਈ ਹੁੰਦਾ।
ਨਹੀਂ ਵੇਖੋ ਜੀ, ਜਿਹੜੇ ਆਮ ਲੋਕ ਹੈ
ਕਿਹੜੀ ਜਗ੍ਹਾ ਲੱਗੀ ਹੈ ਜੀ?
ਜਿਹੜੇ ਹੈਗੇ ਨਾ
ਆਹ ਦੇਖੋ, ਅਜੇ ਪਤਾ ਹੀ ਨਹੀਂ ਲੱਗਾ, ਐਡੀ ਗੱਡੀ ਨਹੀਂ ਦਿਸੀ ਇਹਨੂੰ।
ਤੋਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਦਾਰੂ ਪੀਤੀ ਹੋਈ ਆ, ਬੁਰਾ ਹਾਲ ਆ ਗੱਡੀ ਦਾ, ਗੇਅਰ ਹੀ ਨਹੀਂ ਪਤਾ ਲੱਗਦਾ ਖਾਲਸਾ ਜੀ ਉਹਨੂੰ।
ਨਹੀਂ ਨਹੀਂ,
ਹਾਂ,
ਚਲਿਆ ਗਿਆ ਹੁਣ, ਚਲਿਆ ਗਿਆ,
ਦਾਰੂ ਪੀਤੀ, ਫੁੱਲ ਪੀਤੀ ਹੋਈ ਹੈ।
ਉਵੇਂ ਹੀ ਗੇਅਰ ਤੇ ਲਈ ਜਾਂਦਾ ਗੱਡੀ, ਉਵੇਂ ਹੀ ਲਈ ਜਾਂਦਾ, ਭੱਜ ਗਿਆ, ਪੀਤੀ ਹੋਈ ਆ ਜੀ ਉਹਦੀ।
ਭੱਜ ਗਿਆ, ਮੇਰੇ ਭੱਜ ਗਿਆ ਜੀ। ਤੁਹਾਡੇ ਦਰਸ਼ਨ ਕਰਨੇ ਸੀਗੇ, ਬਹੁਤ ਟਾਈਮ ਹੋ ਗਿਆ ਨਾ ਹੀ ਸੁਣੀਦਾ ਜੀ ਤੁਹਾਡਾ, ਕਦੇ ਦਰਸ਼ਨ ਕਰਨ ਦਾ ਮੌਕਾ ਨਹੀਂ ਮਿਲਿਆ।
ਹਾਂ, ਹੋਰ ਵੀ ਮਾਰੂਗਾ ਜੀ। ਹੋਰ ਖਾਲਸਾ ਜੀ।
ਚੱਲੀਏ ਬਾਬਾ ਜੀ।
ਖਾਲਸਾ ਜੀ ਵੱਲੋਂ ਚਲੋ ਅੱਗੇ ਉਹ ਗੱਡੀ ਲੈ ਕੇ ਚਲੇ ਗਏ। ਆਪਦੇ ਆਪ ਨੂੰ ਜਿਹੜਾ ਇਹ ਕਿਸਾਨ ਜਥੇਬੰਦੀ ਦੇ ਆਗੂ ਦੱਸ ਰਹੇ ਆ ਕਿ ਕਿਉਂਕਿ ਉਹ ਉਹਨਾਂ ਦੇ ਖਾਲਸਾ ਜੀ ਨੇ ਤਰਕ ਦਿੱਤਾ ਸੀ ਇਹ ਚੀਜ਼ ਦਾ ਕਿ ਇਹਨਾਂ ਦੇ ਕਿਸਾਨੀ ਵਾਲੇ ਜਿਹੜੇ ਪਾਏ ਹੋਏ ਆ ਹਰੇ ਪਰਨੇ,
ਹਾਂ ਬਾਬਾ ਜੀ, ਇੱਕ ਮਿੰਟ। ਹਾਂ, ਝੰਡਾ ਲਾਇਆ ਗਲ 'ਚ, ਪਰਨੇ ਪਾਏ ਹੋਏ ਆ, ਕਿਸਾਨੀ ਮੋਰਚੇ ਵਾਲੇ ਆ। ਆ ਬੇਕ ਮੁਸਕ ਮਾਰਦਾ ਖਾਲਸਾ ਜੀ, ਬੁਰਾ ਹਾਲ, ਗੇਅਰ ਤਾਂ ਨਿਕਲਿਆ ਨਹੀਂ ਜੀ ਤੁਹਾਡੇ ਸਾਹਮਣੇ।
ਤੁਸੀਂ ਲਾਈਵ ਤਸਵੀਰਾਂ ਜਰੀਏ ਦੇਖ ਸਕਦੇ ਹੋ।
ਉਹ ਵੇਖ ਕਿੱਧਰ ਦੀ ਕਰਦਾ ਹੈ, ਲੋਕਾਂ ਦਾ ਸਰਿਆ ਹੋਇਆ ਦੇਖ ਲੈ, ਲੱਤਾਂ ਤੜਾਉਣ ਵਾਲੀਆਂ ਕਸਰ ਨਹੀਂ ਛੱਡਦੇ। ਮੈਂ ਮੁੱਕੀ ਛੱਡੀ ਉਹਦੇ ਤੇ ਨਾਲੇ ਗੱਡੀ ਗਾਹ ਕਰਾਈ, ਨਾਲੇ ਮੁੱਕੀਆਂ ਛੱਡੀ। ਹਾਂ, ਚੱਲ ਠੀਕ ਆ ਥੋੜੀ ਵੀਰੇ।
ਚਲੋ ਜੀ, ਧੰਨਵਾਦ ਲਾਈਵ ਨਾਲ ਜਿਹੜੇ ਬੰਦੇ ਜੁੜੇ ਆ, ਧੰਨਵਾਦ ਬਹੁਤ ਜ਼ਿਆਦਾ ਜੀ।
ਨਹੀਂ ਪਤਾ ਲੱਗਦਾ।
ਇਹ ਜਗਰਾਉਂ ਦੇ ਪੁਲ, ਜਿਹੜਾ ਪੁਲ ਆ, ਖੂਨੀ ਪੁਲ ਜਿਹਨੂੰ ਕਿਹਾ ਜਾਂਦਾ ਵਾ, ਕਿਉਂਕਿ ਲੋਕ ਕਹਿੰਦੇ ਆ, ਅਸੀਂ ਨਹੀਂ ਕਹਿੰਦੇ ਕਿ ਕਿ ਉਹ ਟ੍ਰੈਫਿਕ ਬਹੁਤ ਜਾਮ ਹੋ ਗਿਆ, ਪਰ ਇੱਥੇ ਕੋਈ ਨਹੀਂ ਪਹੁੰਚਿਆਗਾ, ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ ਗਾ ਕਿ ਸਾਰ ਲਈ ਜਾਵੇ ਸ਼ਹਿਰ ਦੀ ਕਿ ਇਹ ਟ੍ਰੈਫਿਕ ਕਿਉਂ ਜਾਮ ਹੋਇਆ ਵਾ ਜਾਂ ਪੁਲ ਦੇ ਉੱਪਰ ਕੀ ਹਾਦਸਾ ਵਾਪਰਿਆ ਵਾ, ਪਰ ਕੋਈ ਨਹੀਂ ਇੱਥੇ ਪਹੁੰਚਿਆ ਹੈਗਾ। ਕਾਫੀ ਲੰਮਾ ਟਾਈਮ ਸਾਡੇ ਆਉਣ ਤੋਂ ਪਹਿਲਾਂ ਬਹਿਸ ਬਸਾਈ ਹੋ ਰਹੀ ਸੀ ਤੇ ਅਸੀਂ ਜਦੋਂ ਇਹ ਲਾਈਵ ਤਸਵੀਰਾਂ ਜਾ ਕੇ ਤੁਹਾਨੂੰ ਦਿਖਾਇਆ ਕਿ ਕੀ ਕਾਰਨ ਸੀਗਾ ਟ੍ਰੈਫਿਕ ਜਾਮ ਹੋਣ ਦਾ, ਤੇ ਹੁਣ ਲੋਕਾਂ ਨੇ ਸੁੱਖ ਦਾ ਸਾਹ ਲਿਆ ਵਾ।